ਇਹ ਲਾਭ, ਇਹ ਦਾਨ ਪੁੰਨ ਜੇ ਕਿਤੇ ਆਪਾਂ ਕਰ ਦਿੱਤਾ ਤੇ ਪਿਆਰਿਓ, ਫਿਰ ਜੈ ਜੈਕਾਰ ਹੁੰਦੀ ਹੈ ਫਿਰ ਉਸ ਜੀਵ ਦੀ। ਹੁਣ ਦਾਨ ਕੌਣ ਕਰੇਗਾ? ਸ਼ਾਹ ਹੀ ਕਰੂ ਨਾ। ਜਿਵੇਂ ਸੰਸਾਰ ਦੇ ਵਿੱਚ ਕੌਣ ਦਾਨ ਪੁੰਨ ਕਰਦੇ? ਜਿਹਨਾਂ ਕੋਲ ਬੜਾ ਧਨ ਹੈ। ਪਰ ਗੁਰਬਾਣੀ ਤੇ ਉਹਨਾਂ ਨੂੰ ਅਮੀਰ ਮੰਨਦੀ ਨਹੀਂ, ਗੁਰਬਾਣੀ ਤੇ ਗਰੀਬ ਕਹਿੰਦੀ ਉਹਨਾਂ ਨੂੰ। ਤੇ ਜਿਨ੍ਹਾਂ ਨੂੰ ਗੁਰਬਾਣੀ ਅਮੀਰ ਕਹਿੰਦੀ ਹੈ, ਫਿਰ ਦਾਨ ਵੀ ਉਹੀ ਕਰੇਗਾ, ਫਿਰ ਸ਼ਾਹ ਦਾਨ ਕਰੂ। ਸ਼ਾਹ ਇੱਥੇ ਕੌਣ ਹੈ ਫਿਰ? ਗੁਰਮੁਖ। ਜੇ ਤੁਸੀਂ ਇਹ ਭੁਲੇਖਾ ਰੱਖ ਕੇ ਚੱਲਦੇ ਹੋ ਮਨ ਦੇ ਵਿੱਚ ਕਿ ਬੜਾ ਮੈਨੂੰ ਇਹਦਾ ਲਾਭ ਮਿਲੇਗਾ, ਦਰਗਾਹ ਦੇ ਵਿੱਚ ਸੋਭਾ ਮਿਲੇਗੀ, ਪਰਮੇਸ਼ਰ ਸਾਡੇ ਤੇ ਖੁਸ਼ ਹੋਏਗਾ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਨਿਰੋਲ ਸੱਚ ਦੀ ਬਾਣੀ, ਦੀਨ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਲੀਅਰ ਕਰ ਦਿੱਤਾ ਕਿ ਪਰਮੇਸ਼ਰ ਦੀ ਦਰਗਾਹ ਵਿੱਚ ਸਿਰਫ ਨਾਮ ਦੀ ਵਡਿਆਈ ਹੈ। ਤੇ ਭਾਈ, ਇਹ ਤੇਰੇ ਕੀਤੇ ਹੋਏ ਸਾਰੇ ਧਾਰਮਿਕ ਕਰਮ ਜੋ ਵੀ ਤੂੰ ਕਰਦਾ ਪਿਆ। ਦੋ ਬੰਦੇ ਇੱਥੇ ਖਲੋਤੇ, ਇੱਕ ਬੰਦਾ ਉਹ ਹੈ ਜਿਹੜਾ ਦਾਨ ਪੁੰਨ ਕਰਦਾ ਹੈ, ਬਹੁਤ ਜ਼ਿਆਦਾ ਦਾਨ ਪੁੰਨ ਕਰਦਾ ਹੈ ਇੱਕ ਪਾਸੇ, ਦੂਸਰੇ ਪਾਸੇ ਉਹ ਬੰਦਾ ਖਿਲਾਰ ਦਿੱਤਾ ਗਿਆ ਜਿਹੜਾ ਨਾਮ ਨੂੰ ਧਿਆਉਂਦਾ ਹੈ। ਨਾਮ ਧਿਆਉਂਦਾ ਮਤਲਬ ਕੀ ਵੈਲਿਊ ਹੈ ਅਕੋਰਡਿੰਗ ਟੂ ਗੁਰਬਾਣੀ। ਦੇਖੋ ਪਿਆਰਿਓ, ਇੱਕ ਚੀਜ਼ ਨੂੰ ਇੱਥੇ ਸਮਝ ਲਵੋ। ਆਪਾਂ ਪਹਿਲਾਂ ਸਿੱਧੀ ਜਿਹੀ ਗੱਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਕੋਰਡਿੰਗ ਟੂ ਗੁਰਬਾਣੀ ਕਲਯੁੱਗ ਦੇ ਵਿੱਚ ਕਿਸੇ ਦਾਨ ਪੁੰਨ ਦਾ ਕੋਈ ਮੁੱਲ ਨਹੀਂ ਹੈਗਾ। ਹੁਣ ਇਹ ਵੀਡੀਓ ਹੋ ਸਕਦਾ ਹੈ ਕਿਸੇ ਦੇ ਮਨ ਨੂੰ ਠੇਸ ਵੀ ਮਾਰੇ, ਪਰ ਪਹਿਲਾਂ ਇਸ ਵੀਡੀਓ ਨੂੰ ਤੁਸੀਂ ਸਮਝ ਲਵੋ, ਇੱਕ ਵਾਰੀ ਜਾਣ ਲਵੋ। ਗੁਰਬਾਣੀ ਦੇ ਤੱਤਾਂ ਦੇ ਆਧਾਰ ਦੇ ਉੱਤੇ ਹੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।